ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ ਉੱਥੇ ਠੀਕ ਨਹੀਂ ਹਾਲਾਤ ਲੋਕ ਚੜ੍ਹਦੀ ਕਲਾ 'ਚ ਨੇ ਪਾਠ ਕਰ ਰਹੇ ਨੇ ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਪਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ ਸੱਚੇ ਪਾਤਸ਼ਾਹ 'ਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਅੱਜ ਗੁਰੂ ਸਾਹਿਬ ਦੇ ਸਰੂਪ ਰੂਪ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਇਹ ਦੁਨੀਆ ਕੀ ਕਰਨ ਚਾਹੁੰਦੇ ਦੇਖੋ ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲੀ ਬਾਰਡਰ ਲੈਂਡ ਦੇ ਉੱਪਰ ਨੇ ਔਰ ਉੱਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ ਬਾਕੀ ਬਾਰਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨਹੀਂ ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ ਚ ਇੱਥੋਂ ਦੇ ਲੋਕ ਵੀ ਸਾਰੇ ਚੜ੍ਹਦੀ ਕਲਾ ਚ ਮੈਂ ਇਹ ਸਾਰੇ ਲੋਕਾਂ ਦੇ ਲਈ ਸੰਗਤ ਦੇ ਲਈ ਸੱਚੇ ਪਾਤਸ਼ਾਹ ਗਿਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ ਚ ਰੱਖਣ ਅਸੀਂ ਸਾਰੇ ਜਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣੇ ਸਿੱਖ ਇਖਤੇ ਦੇ ਵਿੱਚ ਸੁਖ ਸ਼ਾਂਤੀ ਬਣੀ ਰਹੇ ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ 'ਚ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਜਿੱਤ ਦੁਆਰੇ ਉੱਭਰੈ ਤੇ ਤੈਲੇ ਹੁਕਮ ਬਾੜ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਇਹ ਜੋ ਦੱਖਣ ਏਸ਼ੀਆ ਦਾ ਪੂਰਾ ਖੇਤਾ ਵਾ ਕਿਥੇ ਸ਼ਾਂਤੀ ਹੋਵੇ ਤੇ ਜੋ ਵੀ ਹਾਲਾਤ ਬਣੇ ਨੇ ਇਹ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਸਜਕਾਰ ਹੋਣ ਮੈਂ ਪਿੱਛੇ ਢੋਏ ਪਿੰਡ ਗਿਆ ਵਾਂ ਅਟਾਰੀ ਗਿਆ ਮੈਂ ਉੱਥੇ ਸੰਗਤਾਂ ਨੂੰ ਜਾਂ ਕੁਝ ਗੁਰਦੁਆਰੇ ਸਾਹਿਬ ਦੇ ਵਿੱਚ ਹੋ ਕੇ ਆਇਆ ਗੁਰਦੁਆਰਾ ਸਾਹਿਬ ਖੁੱਲੇ ਨੇ ਔਰ ਉਥੋਂ ਦੀ ਸੰਗਤ ਚੜ੍ਹਦੀ ਕਲਾ ਚ ਔਰ ਐਸਜੀਪੀਸੀ ਵੱਲੋਂ ਵੀ ਇਹ ਉਪਰਾਲੇ ਨੇ ਕਿ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਹੋ ਗਈ ਉਹ ਕੀਤੀ ਜਾਊਗੀ ਲੰਗਰਾਂ ਤੱਕ ਦਾ ਪ੍ਰਬੰਧ ਬਾਕੀ ਆ ਜਿਆਦਾ ਰੌਲਾ ਉੱਪਰ ਹੈ ਪਰ ਜਿਹੜੇ ਮੈਂ ਹੁਣ ਪਿੰਡਾਂ ਦੇ ਵਿੱਚ ਗਿਆ ਵਾਂ ਉੱਥੇ ਠੀਕ ਨਹੀਂ ਹਾਲਾਤ ਲੋਕ ਚੜ੍ਹਦੀ ਕਲਾ ਚ ਨੇ ਪਾਠ ਕਰ ਰਹੇ ਨੇ ਤੇ ਮੈਂ ਤੇ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਕਰਦਾ ਪਈ ਆਪਾਂ ਸਾਰੇ ਗੁਰਬਾਣੀ ਦਾ ਪਾਠ ਕਰੀਏ ਸੱਚੇ ਪਾਤਸ਼ਾਹਗੇ ਅਰਦਾਸ ਕਰੀਏ ਤਾਂ ਕਿ ਸਾਰੇ ਲੋਕ ਜਿਹੜੇ ਆ ਉਹ ਸੁੱਖ ਸ਼ਾਂਤੀ ਦੇ ਨਾਲ ਰਹਿਣ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣ ਅੱਜ ਗੁਰੂ ਸਾਹਿਬ ਦੀ ਸ੍ਰੀ ਉਪਦੇਸ਼ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਇਹ ਦੁਬਾਰਾ ਕੀ ਕਰਨਾ ਚਾਹੁੰਦੇ ਦੇਖੋ ਇਹ ਕੁਛ ਪਿੰਡ ਉਹ ਨੇ ਜਿਹੜੇ ਬਿਲਕੁਲ ਹੀ ਬਾਰਡਰ ਲੈਂਡ ਦੇ ਉੱਪਰ ਨੇ ਔਰ ਉਥੋਂ ਦੀਆਂ ਸੰਗਤਾਂ ਨੇ ਪਹੁੰਚ ਕੀਤੀ ਸੀ ਭਈ ਜੇ ਕੋਈ ਹੋਇਆ ਪਰ ਇਹ ਬਹੁਤ ਦੋ ਤਿੰਨ ਗੁਰਦੁਆਰਾ ਸਾਹਿਬ ਹੀ ਨੇ ਬਾਕੀ ਬਾਡਰ ਦੇ ਬਹੁਤੇ ਗੁਰਦੁਆਰਾ ਸਾਹਿਬ ਖੁੱਲੇ ਨਹੀਂ ਇਹ ਵੀ ਗੁਰਦੁਆਰਾ ਸਾਹਿਬ ਖੁੱਲਾ ਆ ਔਰ ਸੰਗਤ ਵੀ ਚੜ੍ਹਦੀ ਕਲਾ ਚ ਇੱਥੋਂ ਦੇ ਲੋਕ ਵੀ ਸਾਡੇ ਚੜ੍ਹਦੀ ਕਲਾ ਚ ਮੈਂ ਇਹ ਸਾਰੇ ਲੋਕਾਂ ਦੇ ਲਈ ਸੰਗਤ ਦੇ ਲਈ ਸੱਚੇ ਪਾਤਸ਼ਾਹ ਗਿਰਦਾਸ ਕਰਦਾ ਕਿ ਪਾਤਸ਼ਾਹ ਚੜ੍ਹਦੀ ਕਲਾ ਚ ਰੱਖਣ ਅਸੀਂ ਸਾਰੇ ਜਣੇ ਅਕਾਲ ਪੁਰਖ ਅੱਗੇ ਅਰਦਾਸ ਕਰੀਏ ਤਾਂ ਕਿ ਇਹ ਪੂਰੇ ਦੱਖਣੇ ਸੀ ਖੇਤੇ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਸਾਡੇ ਸਾਰੇ ਲੋਕ ਜਿਹੜੇ ਨੇ ਉਹ ਚੜ੍ਹਦੀ ਕਲਾ ਚ